ਰਾਣੀ ਮਾਂ ਦੀ ਅੰਤਿਮ ਅਰਦਾਸ ਵਿੱਚ ਅੱਜ ਕਈ ਪਤਵੰਤੇ ਸੱਜਣ ਇੱਥੇ ਹਾਜ਼ਰੀ ਲਵਾ ਰਹੇ ਹਨ। ਸ਼ਰਧਾ ਦੇ ਫੁੱਲ ਜਿਹੜੇ ਰਾਣੀ ਮਾਂ ਨੂੰ ਭੇਟ ਕਰ ਰਹੇ ਹਨ। ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਜੀ ਪਠਾਨ ਮਾਜਰਾ ਜੋ ਸ਼ਰਧਾਂਜਲੀ ਦੇਣ ਵਾਸਤੇ ਪਹੁੰਚੇ ਹਨ। ਕੀ ਕਹੋ ਪਠਾਨ ਮਾਜਰਾ ਜੀ, ਅੱਜ ਜਿਹੜਾ ਪਹੁੰਚੇ ਹੋ?
ਅਸੀਂ ਅੱਜ ਸੰਤ ਸਤਨਾਮ ਸਿੰਘ ਜੀ ਦੇ ਜੋ ਧਰਮ ਪਤਨੀ ਰਾਣੀ ਮਾਤਾ ਜੀ, ਉਹਨਾਂ ਦੇ ਭੋਗ ਦੀ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ। ਸਾਡੇ ਪਰਿਵਾਰ ਹੈ, ਮਾਸੜ ਜੀ ਹੈ ਮੇਰੇ, ਮੇਰੇ ਜੀਜਾ ਜੀ, ਇਹਨਾਂ ਨਾਲ ਇੱਕ ਪਰਿਵਾਰਕ ਉਹਨਾਂ ਦੀ ਸਾਂਝ ਆ। ਅਸੀਂ ਵੀ ਹਮੇਸ਼ਾ ਹੀ ਬਾਬਾ ਜੀ ਦੇ ਕੋਲ ਹਾਜ਼ਰੀ ਲਵਾਉਂਦੇ ਰਹਿੰਦੇ ਹਾਂ। ਤੇ ਮਾਤਾ ਜੀ ਇੱਕ ਸਮਾਜ ਸੇਵਕ ਸੀ, ਬਹੁਤ ਵਧੀਆ। ਲੋਕਾਂ ਨੂੰ ਅੱਜ ਲੋੜ ਸੀ ਉਹਨਾਂ ਦੀ, ਹਮੇਸ਼ਾ ਹੀ ਵੈਸੇ ਮਾਂ ਪਿਓ ਦੀ ਲੋੜ ਹੁੰਦੀ ਉਹ ਉਹਨਾਂ ਨੇ ਇੱਕ ਆਪਣੇ ਬੱਚਿਆਂ ਵਾਂਗੂ ਸਾਰਿਆਂ ਨੂੰ ਰੱਖਿਆ ਸੀ। ਤੇ ਜਿੰਨੇ ਵੀ ਅੱਜ ਆਏ ਆ, ਸਾਰੇ ਬਾਬਾ ਜੀ ਦੇ ਤੇ ਮਾਤਾ ਦੇ ਸਤਿਕਾਰ ਵਜੋਂ ਆਏ ਆ। ਅਸੀਂ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਮਹਾਰਾਜ ਅੱਗੇ ਅਰਦਾਸ ਕਰਦੇ ਹਾਂ। ਵੈਸੇ ਤਾਂ ਜੀ ਇਹੋ ਜਿਹਾ ਵੀ ਉਹਨਾਂ ਨੇ ਜਾਣਾ ਹੀ ਚੰਗੇ ਘਰ ਆ, ਪਰ ਅਸੀਂ ਵੀ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ।
ਧੰਨਵਾਦ।